ਮੈਂ ਅਕਾਲੀ ਵਰਕਰਾਂ ਨੂੰ ਇੱਕ ਸੁਨੇਹਾ ਲਾਉਂਗਾ। ਪਹਿਲਾਂ ਇੱਕ ਬੋਲ ਹੁੰਦਾ ਸੀ, ਹਮ ਅਕਾਲੀ ਸਭ ਕੇ ਵਾਲੀ, ਹਮਰਾ ਪੰਥ ਨਿਆਰਾ ਹੈ। ਜਥੇਦਾਰ ਦੀ ਹੈਸੀਅਤ ਵਿੱਚ ਮੈਂ ਆਖਦਾ, ਖੁੱਲੇ ਦਾੜੇ ਰੱਖੀਏ, ਮਤਲਬ ਸਾਬਤ ਸੂਰਤ ਹੋਈਏ। ਪ੍ਰਧਾਨ ਸਾਹਿਬ ਵੇਖੋ ਕਿੱਡੇ ਸੋਹਣੇ ਲੱਗ ਰਹੇ, ਪ੍ਰਧਾਨ ਵਰਗੇ ਬਣੋ। ਆਪਾਂ ਸਾਬਤ ਸੂਰਤ ਹੋਈਏ, ਪਤਾ ਲੱਗੇ ਵੀ ਅਕਾਲੀ ਜਾ ਰਿਹਾ, ਇਹ ਅਕਾਲੀ ਹੈ, ਜਾਨ ਪੈ ਜਾਂਦੀ ਹੈ। ਮੈਂ ਨੌਜਵਾਨਾਂ ਨੂੰ ਕਹਿਣਾ, ਆਪਾਂ ਸਾਬਤ ਸੂਰਤ ਹੋਈਏ, ਗੁਰੂ ਵਾਲੇ ਹੋਈਏ, ਇੱਕ ਦੂਜੇ ਤੇ ਵਿਸ਼ਵਾਸ ਕਰੀਏ, ਭਰੋਸਾ ਦਾਨ ਮੰਗਦੇ ਗੁਰੂ ਤੋਂ ਆਪਾਂ ਯਕੀਨ ਕਰੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਹਮੇਸ਼ਾ ਹੀ ਜਦੋਂ ਵੀ ਦਰਬਾਰ ਸਾਹਿਬ ਜਾਂਦੇ ਹੋ, ਸਰੋਵਰ ਦੇ ਵਿੱਚ ਇਸ਼ਨਾਨ ਜ਼ਰੂਰ ਕਰਕੇ ਆਇਓ। ਮੈਨੂੰ ਨਾ ਜਦੋਂ ਪੰਥ ਨੇ ਸੇਵਾਦਾਰੀ ਦਿੱਤੀ ਤੇ ਡੇਢ ਕੁ ਮਹੀਨਾ ਮੇਰੇ ਕੋਲੋਂ ਦਰਬਾਰ ਸਾਹਿਬ ਇਸ਼ਨਾਨ ਨਹੀਂ ਹੋਇਆ। ਮੈਂ ਸਿੱਧਾ ਜਿਹਾ ਬੰਦਾ ਵਾਂ। ਮੈਂ ਪੁੱਛਿਆ, ਕਹਿੰਦੇ ਜੀ ਜਥੇਦਾਰਾਂ ਦਾ ਕੋਈ ਪ੍ਰੋਟੋਕਾਲ ਹੁੰਦਾ ਸ਼ਾਇਦ। ਜਿੱਦਣ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ ਤੇ ਮੈਂ ਆਪਣੇ ਮਿੱਤਰਾਂ ਨੂੰ ਆਖਿਆ ਵੀ ਮੈਂ ਤੇ ਇਸ਼ਨਾਨ ਕਰਨਾ ਹੈ, ਮੈਂ ਅੱਗੇ ਵੀ ਕਰਦਾ। ਇਹ ਇਸ਼ਨਾਨ ਕਰਨ ਲਈ ਅਸੀਂ ਲੱਖਾਂ ਸ਼ਹਾਦਤਾਂ ਪਾ ਗਏ ਉੱਥੇ, ਤਰਕ ਨਹੀਂ ਹੋ ਸਕਦਾ ਕੋਈ ਇੱਥੇ। ਇਸ਼ਨਾਨ ਕੀਤਾ ਤੇ ਮਾੜੀ ਮੋਟ ਸਰੀਰ ਨੂੰ ਥਕਾਵਟ ਸੀ, ਸਾਰੀ ਉੱਡ ਗਈ। ਆਪਣੀ ਵਿਰਾਸਤ ਨਾਲ ਪਿਆਰ ਕਰੀਏ। ਜਦੋਂ ਗੁਰੂ ਦੇ ਘਰ ਜਾਈਏ ਤੇ ਗੁਰੂ ਦੇ ਹੋ ਕੇ ਜਾਈਏ ਆਪਾਂ, ਪੂਰੀ ਸ਼ਰਧਾ, ਪੂਰੀ ਭਾਵਨਾ, ਪੂਰੀ ਸੇਵਾ। ਜੇ ਆਪਾਂ ਇਹ ਸਾਰਾ ਕੁਝ ਅਪਣਾ ਲਿਆ ਨਾ, ਤੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਗੁਰੂ ਸਾਡੇ ਅੰਗ ਸੰਗ ਆ। ਮੈਂ ਸੱਚੇ ਪਾਤਸ਼ਾਹ ਅੱਗੇ ਸਮੁੱਚੀ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਤੇ ਇਹ ਵੀ ਅਰਦਾਸ ਕਰਦਾ, ਆਪਾਂ ਸਾਰੇ ਏਕਤਾ ਦੇ ਝੰਡੇ ਦੇ ਹੇਠਾਂ ਇਕੱਠੇ ਹੋ ਕੇ ਹਮੇਸ਼ਾ ਪੰਥਕ ਹਿੱਤਾਂ ਦੇ ਲਈ ਚੱਲੀਏ। ਔਰ ਸਿੱਖ ਤਗੜਾ ਹੋਣਾ ਚਾਹੀਦਾ ਹੈ, ਆਰਥਿਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਪਰਿਵਾਰਕ ਤੌਰ ਤੇ ਵੀ, ਤੇ ਗੁਰੂ ਨੇ ਆਖਿਆ ਰਾਜਨੀਤਿਕ ਤੌਰ ਤੇ ਵੀ ਤਕੜੇ ਹੋਈਏ। ਤਕੜੇ ਹੋਵਾਂਗੇ ਗੁਰੂ ਦੇ ਆਸ਼ੇ ਮੁਤਾਬਕ ਚੱਲ ਕੇ। ਵਿਚਾਰਾਂ ਕਰਦੇ ਹਾਂ, ਕਿਉਂਕਿ ਮੈਂ ਕਦੀ ਏਡੇ ਵੱਡੇ ਇਕੱਠਾਂ 'ਚ ਪਹਿਲਾਂ ਨਹੀਂ ਬੋਲਿਆ, ਪਰ ਗੁਰੂ ਦਾ ਹਮੇਸ਼ਾ ਮੇਰੇ ਤੇ ਥਾਪੜਾ ਰਹਿੰਦਾ। ਗੁਰੂ ਦੇ ਸੇਵਾਦਾਰ ਹਾਂ, ਹਮੇਸ਼ਾ ਹੀ ਗੁਰੂ ਪੰਥ ਦੀ ਚੜ੍ਹਦੀ ਕਲਾ ਦੇ ਲਈ ਆਪਾਂ ਭਰਾ ਵੀ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਆਪਾਂ ਮਿਲ ਕੇ ਚੱਲੀਏ ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਤਿਆਰ ਬਰ ਤਿਆਰ ਹੋਈਏ, ਹਮੇਸ਼ਾ ਗੁਰੂ ਦਾ ਓਟ ਆਸਰਾ ਰੱਖੀਏ ਜੀ। ਭੁੱਲ ਗਲਤੀ ਦੀ ਮਾਫੀ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜੇ ਆਪਣੇ ਬਾਪੂ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੀ ਅੱਜ ਦੂਜੀ ਬਰਸੀ ਮਨਾ ਰਹੇ ਨੇ। ਮੈਂ ਗੁਰੂ ਅੱਗੇ ਅਰਦਾਸ ਕਰਾਂਗਾ ਕਿ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਪੰਜਾਬ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਿੰਮਤ ਦੇ ਨਾਲ ਚੱਲਣ ਦਾ ਬਲ ਉਦਮ।